ਅੰਮ੍ਰਿਤਪਾਲ ਦੀਆਂ ਸੋਲਾਂ ਗਲਤੀਆਂ ਜਿਹੜੀਆਂ ਹੈਗੀਆਂ ਉਹਦੇ ਨੋਮੀਨੇਸ਼ਨ ਫਾਰਮ ਦੇ ਵਿੱਚ ਗਿਣਵਾਈਆਂ, ਜਿਨ੍ਹਾਂ ਦੇ ਵਿੱਚ ਜਿਹੜੇ ਉੱਥੇ ਦੇ ਮੌਜੂਦਾ ਰਿਟਰਨਿੰਗ ਆਫੀਸਰ ਸੀਗੇ, ਉਹਨਾਂ ਦਾ ਸਾਫ਼ ਸੁਥਰੇ ਲਫ਼ਜ਼ਾਂ ਦੇ ਵਿੱਚ ਇਹ ਕਹਿਣਾ ਸੀ ਕਿ ਜੀ ਮੈਂ ਤਾਂ ਇੱਕ ਜਿਹੜੀ ਹੈਗੀ ਆ ਨੋਮੀਨੇਸ਼ਨ ਰੱਦ ਨਹੀਂ ਕਰਾਂਗਾ, ਤੁਸੀਂ ਹਾਈ ਕੋਰਟ ਚਲੇ ਜਾਓ। ਉਹਨਾਂ ਦਾ ਉਹਨਾਂ ਨੇ ਮੈਨੂੰ ਸਵੇਰੇ ਨੌਂ ਵਜੇ ਦਾ ਟਾਈਮ ਦਿੱਤਾ, ਮੈਂ ਨੌਂ ਵਜੇ ਕੋਰਟ ਦੇ ਵਿੱਚ ਹਾਜ਼ਰ ਸੀ। ਉਹਨਾਂ ਨੇ ਉਸ ਟਾਈਮ ਅਟੈਂਡ ਨਹੀਂ ਕੀਤਾ ਸਾਨੂੰ, ਫਿਰ ਡੇਢ ਵਜੇ ਦਾ ਟਾਈਮ ਦਿੱਤਾ। ਇਹ ਲਾਸਟ ਡੇਟ, ਲਾਸਟ ਆਵਰ ਦੇ ਵਿੱਚ ਤਿੰਨ ਵਜੇ ਉਹਨਾਂ ਨੇ ਟਾਈਮ ਦੇ ਕੇ ਸਾਨੂੰ ਇਹ ਕਹਿੰਦੇ ਨੇ ਕਿ ਮੇਰੇ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਹੈਗਾ, ਮੇਰੇ ਕੋਲ ਉੱਪਰੋਂ ਦਬਾਅ ਹੈਗਾ, ਮੈਂ ਅੰਮ੍ਰਿਤਪਾਲ ਦੀ ਨੋਮੀਨੇਸ਼ਨ ਦੇ ਵਿੱਚ ਚਾਹੇ ਸੋਲਾਂ ਗਲਤੀਆਂ ਹੋਣ, ਚਾਹੇ ਸੌ ਗਲਤੀਆਂ ਹੋਣ, ਮੈਂ ਰਿਜੈਕਟ ਨਹੀਂ ਕਰਾਂਗਾ, ਤੁਸੀਂ ਹਾਈ ਕੋਰਟ ਚਲੇ ਜਾਓ। ਤਾਂ ਉਸ ਟਾਈਮ ਚੋਣ ਦਾ ਦੌਰ ਚੱਲ ਰਿਹਾ ਸੀਗਾ, ਸਾਡੇ ਕੋਲ ਮੌਕਾ ਸੀ, ਹੁਣ ਅਸੀਂ ਹਾਈ ਕੋਰਟ ਆਏ ਹਾਂ ਤੇ ਉਹ ਸਾਰੀ ਗੱਲਬਾਤ ਹੁਣ ਜਿਹੜੀ ਹੈਗੀ ਆ ਔਨ ਰਿਕਾਰਡ ਹੋਏਗੀ ਔਰ ਸਾਰੇ ਆਫੀਸਰ ਜਿਹੜੇ ਹੈਗੇ ਆ ਉਹ ਵੀ ਵਿੱਚ ਪਾਰਟੀ ਨੇ, ਜਿਨ੍ਹਾਂ ਜਿਨ੍ਹਾਂ ਨੇ ਇਹ, ਇਸ ਇਲੈਕਸ਼ਨ ਦੇ ਦੌਰਾਨ ਆਪਣੀਆਂ ਅੱਖਾਂ ਬੰਦ ਰੱਖੀਆਂ ਅੰਮ੍ਰਿਤਪਾਲ ਵਾਲੇ ਪਾਸੇ ਨੂੰ, ਉਹ ਸਾਰੇ ਪਾਰਟੀ ਨੇ ਇਹਦੇ ਵਿੱਚ।
ਪਟੀਸ਼ਨ ਪਾਉਣ ਦਾ ਮੁੱਖ ਮਕਸਦ ਕੀ ਹੈ? ਮੈਂਬਰਸ਼ਿਪ ਰੱਦ ਕਰਾਉਣੀ ਚਾਹੁੰਦੇ ਹੋ ਜਾਂ ਹੋਰ ਕੁਝ ਕਰਾਉਣਾ ਚਾਹੁੰਦੇ ਹੋ?
ਪਟੀਸ਼ਨ ਪਾਉਣ ਦਾ ਮੁੱਖ ਮਕਸਦ ਇਹ ਹੈਗਾ ਜੀ ਕਿ ਮੈਂ ਸ਼ੁਰੂ ਤੋਂ ਕਹਿੰਦਾ ਆਇਆ, ਜੇ ਤੁਹਾਨੂੰ ਯਾਦ ਹੋਵੇ, ਅੰਮ੍ਰਿਤ ਜਦੋਂ ਦੀਪ ਸਿੱਧੂ ਦਾ ਕਤਲ ਹੋਇਆ ਉਸ ਤੋਂ ਬਾਅਦ ਹੀ ਅਸੀਂ ਲਗਾਤਾਰ ਸਵਾਲ ਚੱਕਦੇ ਆਏ ਹਾਂ, ਮੀਡੀਆ 'ਚ ਲਗਾਤਾਰ ਆਉਂਦੇ ਰਹੇ ਹਾਂ, ਪਰ ਸਾਨੂੰ ਸਾਡੇ ਸਵਾਲਾਂ ਦੇ ਸੈਟੀਸਫੈਕਟਰੀ ਆਨਸਰ ਨਹੀਂ ਮਿਲੇ ਹੈਗੇ। ਉਸ ਤੋਂ ਬਾਅਦ ਮੈਂ ਚੋਣ ਵੀ ਲੜੀ ਹੈ ਇਹਨਾਂ ਦੇ ਖਿਲਾਫ, ਹੁਣ ਪਟੀਸ਼ਨ ਤੇ ਵੀ ਆ ਗਏ ਆਪਾਂ। ਇਸ ਪਟੀਸ਼ਨ ਦੇ ਵਿੱਚ ਜੋ ਵੀ ਨਿਕਲੇ ਜਾਂ ਜੋ ਵੀ ਹੋਵੇ, ਪਰ ਇੱਕ ਚੀਜ਼ ਬੜੀ ਸਾਫ਼ ਸੁਥਰੇ ਲਫ਼ਜ਼ਾਂ 'ਚ ਕਲੀਅਰ ਹੈਗੀ ਆ ਕਿ ਕਿਵੇਂ ਅੰਮ੍ਰਿਤਪਾਲ ਨੂੰ ਸਰਕਾਰੀ ਸ਼ਹਿ ਆ, ਕਿਵੇਂ ਸਰਕਾਰੀ ਅਫਸਰ ਜਿਹੜੇ ਹੈਗੇ ਨੇ ਆਪਣੀਆਂ ਸੀਟਾਂ ਤੋਂ ਉੱਠ ਕੇ, ਜਿਹੜੇ ਸਰਕਾਰੀ ਮੁਲਾਜ਼ਮ ਨੇ ਉਹ ਜਾ ਕੇ ਤਰਨਤਾਰਨ, ਖਡੂਰ ਸਾਹਿਬ ਏਰੀਏ ਦੇ ਵਿੱਚ ਅੰਮ੍ਰਿਤਪਾਲ ਦਾ ਪ੍ਰਚਾਰ ਕਰਦੇ ਨੇ ਤੇ ਉਸ ਤੋਂ ਬਾਅਦ ਵਾਪਸ ਜਦੋਂ ਸੀਟਾਂ ਤੇ ਆਉਂਦੇ ਨੇ, ਸਰਕਾਰ ਉਹਨਾਂ ਨੂੰ ਤਰੱਕੀਆਂ ਦਿੰਦੀ ਆ, ਸਰਕਾਰ ਉਹਨਾਂ ਨੂੰ ਵੱਡੇ ਵੱਡੇ ਅਹੁਦਿਆਂ ਤੇ ਲਾਉਂਦੀ ਹੈਗੀ ਆ। ਇੱਕ ਸਰਕਾਰੀ ਅਫਸਰ ਆਪਣੀ ਸੀਟ ਤੋਂ ਉੱਠ ਕੇ ਜਾ ਕੇ ਕਿਸੇ ਕੈਂਡੀਡੇਟ ਦਾ ਚੋਣ ਪ੍ਰਚਾਰ ਨਹੀਂ ਕਰ ਸਕਦਾ, ਪਰ ਇਲੈਕਸ਼ਨ ਕਮਿਸ਼ਨ ਦੀਆਂ ਅੱਖਾਂ ਉਸ ਉਸ ਮੌਕੇ ਇਲੈਕਸ਼ਨ ਕਮਿਸ਼ਨ ਦੀਆਂ ਅੱਖਾਂ ਬੰਦ ਨੇ। ਇੱਕ ਸਰ ਇੱਕ ਜਿਹੜਾ ਕੈਂਡੀਡੇਟ ਹੈਗਾ ਉਹ ਕਿਸੇ ਵੀ ਧਾਰਮਿਕ ਸਥਾਨ ਦੇ ਉੱਤੇ ਜਾ ਕੇ ਆਪਣਾ ਚੋਣ ਮੈਨੀਫੈਸਟੋ ਜਿਹੜਾ ਲਾਂਚ ਨਹੀਂ ਕਰ ਸਕਦਾ। ਸਾਰੇ ਕੈਂਡੀਡੇਟ ਦੇ ਉੱਤੇ ਅਗਰ ਇਹ ਕਾਨੂੰਨ ਜਿਹੜਾ ਲਾਗੂ ਸੀਗਾ ਤੇ ਇਕੱਲੇ ਅੰਮ੍ਰਿਤਪਾਲ ਨੂੰ ਕਿਉਂ ਛੂਟ ਸੀ? ਕਿ ਉਹਨੂੰ ਕੋਈ ਸਰਕਾਰੀ ਸ਼ੈ ਆ ਜਾਂ ਉਹਨੂੰ ਕੋਈ ਸਰਕਾਰ ਵੱਲੋਂ ਸਪੈਸ਼ਲ ਕੋਈ ਛੂਟ ਮਿਲੀ ਹੋਈ ਆ? ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਹੁਣ ਔਨ ਰਿਕਾਰਡ ਚੱਲਣੀਆਂ ਤੇ ਜਿੰਨੇ ਵੀ ਸਰਕਾਰੀ ਸ਼ੈ ਆ, ਜਿੰਨੇ ਵੀ ਸਰਕਾਰੀ ਆਫੀਸਰ ਨੇ ਜਾਂ ਏਜੰਸੀਆਂ ਵੱਲੋਂ ਜੋ ਵੀ ਸ਼ੈ ਆ, ਇਹ ਹੁਣ ਔਨ ਰਿਕਾਰਡ ਹਾਈ ਕੋਰਟ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਇਹਨਾਂ ਨੂੰ ਬਹੁਤ ਵਾਰੀ ਕਿਹਾ ਕਿ ਤੁਸੀਂ ਆਓ ਡਿਬੇਟ ਬੈਠੀਏ, ਆਓ ਗੱਲਬਾਤ ਕਰੀਏ, ਪਰ ਇਹ ਭੱਜਦੇ ਨੇ। ਪੰਥ ਨੂੰ ਇਹ ਬੇਵਕੂਫ ਬਣਾ ਰਹੇ ਨੇ, ਸੰਗਤ ਨੂੰ ਬੇਵਕੂਫ ਬਣਾ ਰਹੇ ਨੇ।
ਨਹੀਂ, ਵੋਟਾਂ ਜਿੱਤੇ ਜਿੱਤੇ ਤਾਂ ਵੋਟਾਂ ਨਾਲ ਨੇ, ਵੋਟਾਂ ਤਾਂ ਲੋਕਾਂ ਨੇ ਪਾਈਆਂ।
ਜੀ ਵੋਟਾਂ ਨਾਲ ਜ਼ਰੂਰ ਜਿੱਤੇ ਨੇ, ਵੋਟਾਂ ਨਾਲ ਜ਼ਰੂਰ ਜਿੱਤੇ ਨੇ,
ਲੋਕਤੰਤਰ 'ਚ ਵੋਟ ਨਾਲ ਜਿੱਤੇ ਨਾ, ਤੇ ਵੋਟ ਅਫਸਰਾਂ ਨੇ ਪ੍ਰਚਾਰ ਕੀਤਾ, ਵੋਟ ਤਾਂ ਲੋਕਾਂ ਨੇ ਪਾਈ ਹੈ।
ਤੁਹਾਡੇ ਕੋਲ ਫੈਕਟ ਕੀ ਹੈ? ਕਿਹੜੇ
ਨਾਲੇ ਸਰਕਾਰੀ ਸ਼ਹਿ ਦੀ ਤੁਸੀਂ ਗੱਲ
ਸਾਰੇ ਸਬੂਤ ਜੀ।
ਜੀ।
ਕਰ ਰਹੇ ਹੋ, ਉਹਨਾਂ ਤੇ ਤਾਂ ਐਨਐਸਏ ਵਧਾਤੀ ਹੈ ਹੋਰ।
ਐਨਐਸਏ ਵਧਾਤੀ ਹੈ ਮੈਮ, ਐਨਐਸਏ ਵਧਾ ਦਿੱਤੀ ਹੈਗੀ ਆ।
ਉਧਰ ਉਧਰ ਗੱਲ ਕਰੋ।
ਐਨਐਸਏ ਦੇ ਸਵਾਲ ਤੇ ਜਵਾਬ ਦਿੰਦਾ। ਤੁਹਾਨੂੰ ਯਾਦ ਹੋਣਾ ਇਹਨਾਂ ਨੇ ਮੋਟਰ ਤੇ ਹਮਲਾ ਕੀਤਾ ਸੀਗਾ, ਇੱਕ ਮੋਟਰ ਤੇ ਇੱਕ ਕੁੱਟਮਾਰ ਕੀਤੀ ਸੀ, ਉਸ ਤੋਂ ਬਾਅਦ ਜਾ ਕੇ ਇਹਨਾਂ ਨੇ ਥਾਣੇ ਦੇ ਉੱਤੇ ਹਮਲਾ ਕੀਤਾ ਸੀ। ਉਸ ਥਾਣੇ ਦੇ ਹਮਲੇ ਦੇ ਉੱਤੇ ਤਿੰਨ ਸੌ ਸੱਤ ਹੈਗੀ ਆ, ਇੱਕ ਸੌ ਵੀਹ ਬੀ ਹੈਗੀ ਆ, ਦੇਸ਼ ਵਿਰੋਧੀ ਜਿਹੜਾ ਹੈਗਾ ਇੱਕ ਲੜਾਈ ਵਿੱਢਣ ਦੀ ਇਹਨਾਂ ਤੇ ਧਾਰਾ ਹੈਗੀ ਆ, ਸਰਕਾਰੀ ਸੰਪਤੀ ਨੂੰ ਨੁਕਸਾਨ ਪਹੁੰਚਾਉਣ ਦੀ ਧਾਰਾ ਹੈਗੀ ਆ।
ਉਸ ਪਰਚੇ ਦੇ ਵਿੱਚ ਹਾਲੇ ਤੱਕ ਜਿਹੜੇ ਚਾਲੀ ਮੁੰਡੇ ਗ੍ਰਿਫਤਾਰ ਨੇ, ਉਹ ਤਾਂ ਵਿਚਾਰੇ ਬੈਠੇ ਨੇ, ਉਹਨਾਂ ਦੀਆਂ ਜ਼ਮਾਨਤਾਂ ਨਹੀਂ ਹਾਲੇ ਤੱਕ ਐਕਸੈਪਟ ਹੋਈਆਂ। ਪਰ ਉਹ ਸਾਰੇ ਕਾਂਡ ਦਾ ਜਿਹੜਾ ਮੁੱਖ ਮੁੱਖ ਦੋਸ਼ੀ ਹੈਗਾ, ਜਿਹਨੂੰ ਸਰਗਣਾ ਕਹਿ ਲਈਏ ਜਾਂ ਮੁਖੀ ਕਹਿ ਲਈਏ, ਉਹ ਹੈਗਾ ਅੰਮ੍ਰਿਤਪਾਲ। ਉਹਨੂੰ ਇਸ ਸਾਰੇ ਮਸਲੇ ਦੇ ਵਿੱਚ ਉਹਦੀ ਕੱਢ ਕੇ ਲਿਜਾ ਕੇ ਇੱਕ ਟ੍ਰੀਟਮੈਂਟ ਦਿੱਤਾ ਜਾ ਰਿਹਾ, ਇੱਕ ਐਨਐਸਏ ਦੇ ਵਿੱਚ ਉਹਨੂੰ ਰੱਖਿਆ ਗਿਆ। ਅੱਜ ਤੱਕ ਉਸ ਕੇਸ ਦੇ ਵਿੱਚ ਚਾਰਜ ਨਹੀਂ ਫਾਈਲ ਹੋਏ। ਕਿਉਂ? ਕਿਉਂਕਿ ਜਿਹੜਾ ਮੇਨ ਮੁੱਖ ਦੋਸ਼ੀ ਹੈਗਾ ਉਹਦਾ ਬੈਠਾ ਐਨਐਸਏ 'ਚ। ਐਨਐਸਏ ਉਹਨੂੰ ਕਿਤੇ ਬੰਨ ਕੇ ਬਿਠਾਉਣ ਵਾਸਤੇ ਆ ਜਾਂ ਉਹਨੂੰ ਜਿਹੜੇ ਪਰਚੇ ਉਹਦੇ ਉੱਤੇ ਦਾਇਰ ਨੇ ਉਹਨਾਂ ਚੋਂ ਬਚਾ ਕੇ ਇੱਕ ਸੇਫ ਜਗ੍ਹਾ ਰੱਖਣ ਵਾਸਤੇ ਆ? ਬਹੁਤ ਸਾਰੀਆਂ ਗੱਲਾਂ।
ਤੁਸੀਂ ਉਹਨਾਂ ਦੇ ਦੋਸਤਾਂ ਦੀ ਹਿਮਾਇਤ ਤਾਂ ਕਰ ਰਹੇ ਹੋ, ਪਰ ਉਹਨਾਂ ਦੇ ਦੋਸਤਾਂ ਦੇ ਵੱਲੋਂ ਕੁਝ ਐਦਾਂ ਦਾ ਨਹੀਂ ਕਿਹਾ ਗਿਆ।
ਐਨਐਸਏ ਦਾ ਅਕੋਰਡਿੰਗ ਟੂ ਲਾਅ ਹੀ ਲੱਗੀ ਹੈ ਨਾ।
ਉਹਦੇ ਨਾਲ ਹੀ ਨੇ, ਉਹ ਕਹਿੰਦੇ ਅਸੀਂ ਇਕੱਠੇ ਹੀ ਆ।
ਮੈਂ
ਉਹਨਾਂ ਨੇ ਹਰੇਕ ਚੀਜ਼ 'ਚ ਹਾਮੀ ਭਰਦੇ ਨੇ ਉਹ।
ਮੈਂ ਦੋਸਤਾਂ ਦਾ ਤਾਂ ਕੋਈ ਨਾਮ ਹੀ ਨਹੀਂ ਲਿਆ। ਮੈਂ ਤਾਂ ਐਨਐਸ
ਤੁਸੀਂ ਕਿਹਾ ਕਿ ਉਹ ਅੱਡ ਬੈਠੇ ਨੇ, ਉਹਨਾਂ ਦੀ ਚਾਰਜ
ਤੁਸੀਂ ਕਹਿੰਦੇ ਜਿਹੜੇ
ਮੈਂ
ਸ਼ੀਟ ਨਹੀਂ ਫਾਈਲ।
ਚਾਲੀ ਪਰਚੇ ਨੇ
ਚਾਲੀ ਮੁੰਡੇ ਉਹ ਕਹਿ ਰਿਹਾ ਜਿਹੜੇ ਕਿ ਆਲਰੇਡੀ ਗ੍ਰਿਫਤਾਰ ਨੇ ਅੰਮ੍ਰਿਤਸਰ ਜੇਲ੍ਹ ਦੇ ਵਿੱਚ। ਮੈਂ ਡਿਬਰੂਗੜ੍ਹ ਜੇਲ੍ਹ ਵਾਲਿਆਂ ਦੀ ਨਹੀਂ ਗੱਲ ਕਰ ਰਿਹਾ, ਅੰਮ੍ਰਿਤਸਰ ਜੇਲ੍ਹ ਦੇ ਵਿੱਚ ਨੇ, ਜਲੰਧਰ ਜੇਲ੍ਹ ਦੇ ਵਿੱਚ ਨੇ, ਅਪਰੋਕਸੀਮੇਟਲੀ ਚਾਲੀ ਮੁੰਡੇ ਨੇ। ਉਹਨਾਂ ਦੀਆਂ ਜ਼ਮਾਨਤਾਂ ਵੀ ਅੱਜ ਤੱਕ ਅੜੀਆਂ ਹੋਈਆਂ ਨੇ, ਕਿਉਂਕਿ ਮੁੱਖ ਜਿਹੜਾ ਦੋਸ਼ੀ ਹੈਗਾ ਉਹ ਤਾਂ ਐਨਐਸਏ ਦੇ ਵਿੱਚ ਡਿਬਰੂਗੜ੍ਹ ਬੈਠਿਆ। ਜਦ ਤੱਕ ਉਹ ਨਹੀਂ ਆਂਦਾ, ਉਹਦੀ ਪ੍ਰੋਸੀਡਿੰਗ ਨਹੀਂ ਹੁੰਦੀ, ਉਹਦੀਆਂ ਜ਼ਮਾਨਤਾਂ ਨਹੀਂ ਲੱਗਦੀਆਂ, ਤਦ ਤੱਕ ਬਾਕੀਆਂ ਦੀ ਵੀ ਜ਼ਮਾਨਤਾਂ ਨਹੀਂ ਲੱਗਣੀਆਂ।
ਨਹੀਂ, ਸਭ ਤੋਂ ਵੱਧ ਵੋਟਾਂ ਨੇ ਜਿੱਤਿਆ, ਸਭ ਤੋਂ ਵੱਧ ਵੋਟਾਂ ਜਿੱਤਿਆ, ਲੋਕਾਂ ਨੇ ਵੋਟਾਂ ਪਾਈਆਂ, ਫਿਰ ਤੁਹਾਨੂੰ ਲੋਕਾਂ ਨੇ ਕਿਉਂ ਨਹੀਂ ਵੋਟਾਂ ਪਾਈਆਂ?
ਜੀ ਜੀ
ਜੇਕਰ ਲੋਕ ਇਹ ਜਾਣਦੇ ਸੀ ਜਾਂ ਜੋ ਤੁਸੀਂ ਕਹਿ ਰਹੇ ਹੋ ਪ੍ਰਸ਼ਾਸਨ ਵਰਤ, ਲੋਕਾਂ ਨੂੰ ਤਾਂ ਇਸ ਚੀਜ਼ ਦਾ ਪਤਾ ਹੋਣਾ ਚਾਹੀਦਾ ਪ੍ਰਸ਼ਾਸਨ ਵਰਤ ਰਿਹਾ ਸੀ ਗਲਤ, ਤੁਸੀਂ ਜ਼ਿਆਦਾ ਇਸ ਚੀਜ਼ ਨੂੰ ਕਰ ਰਹੇ ਹੋ।
ਜੀ ਆ ਡਾਕਟਰ ਭੀਮ ਰਾਵ ਅੰਬੇਦਕਰ ਦਾ ਨਾਮ ਸਾਰਿਆਂ ਨੇ ਸੁਣਿਆ। ਉਹਨਾਂ ਨੂੰ ਵੀ ਇਲੈਕਸ਼ਨ ਦੇ ਵਿੱਚ ਹਾਰਨਾ ਪਿਆ, ਉਹਨਾਂ ਨੂੰ ਵੀ ਹਰਾਇਆ ਗਿਆ ਪਾਰਟੀਆਂ ਨੇ। ਇਲੈਕਸ਼ਨ ਦੀ ਗੇਮ ਇਦਾਂ ਹੀ ਆ ਜੀ। ਸੱਚ ਬੋਲਣ ਵਾਲਾ ਤੁਹਾਨੂੰ ਯਾਦ ਹੋਣਾ, ਇੱਕ ਅਸਾਮ ਦੇ ਵਿੱਚ ਸ਼ਾਇਦ ਮੈਨੂੰ ਯਾਦ ਆ, ਮਿਲਟਰੀ ਕੈਂਪਸ ਦੇ ਬਾਹਰ ਇੱਕ ਲੇਡੀ ਨੇ ਪੰਦਰਾਂ ਸਾਲ ਧਰਨਾ ਲਾਇਆ ਤੇ ਜਦੋਂ ਉਹ ਇਲੈਕਸ਼ਨ ਦੇ ਵਿੱਚ ਖੜੀ ਹੋਈ ਹੈ ਤੇ ਉਹਨੂੰ ਪਚਾਸੀ ਵੋਟਾਂ ਪਈਆਂ ਨੇ। ਕੀ ਉਹ ਲੇਡੀ ਸੱਚ ਨਹੀਂ ਬੋਲ ਰਹੀ ਸੀ ਜਾਂ ਡਾਕਟਰ ਭੀਮ ਰਾਵ ਅੰਬੇਦਕਰ ਸੱਚ ਨਹੀਂ ਬੋਲਦੇ ਸੀਗੇ? ਇਲੈਕਸ਼ਨ ਦਾ ਜਿਹੜਾ ਪ੍ਰੋਸੀਜਰ ਹੈਗਾ ਇਹਦੇ ਵਿੱਚ ਚੱਲਦਾ ਜੀ, ਇਹ ਚੱਲਦਾ ਰਹਿੰਦਾ। ਪਰ ਗੱਲ ਇਹ ਹੈ ਕਿ ਜਿਹੜੇ ਸਵਾਲ ਅਸੀਂ ਪੁੱਛ ਰਹੇ ਹਾਂ, ਕੀ ਉਹ ਸਵਾਲ ਗਲਤ ਨੇ? ਜਿਹੜੇ ਸਵਾਲ ਅਸੀਂ ਪਿਛਲੇ ਕਰੀਬਨ ਡੇਢ ਦੋ ਸਾਲ ਤੋਂ ਪੁੱਛ ਰਹੇ ਹਾਂ, ਕੀ ਉਹ ਉਹਨਾਂ ਦੇ ਜਵਾਬ ਕਿਉਂ ਨਹੀਂ ਦਿੱਤੇ ਜਾਂਦੇ?
ਤੁਹਾਨੂੰ ਕਿਸੇ ਪੋਲੀਟੀਕਲ ਪਾਰਟੀ ਦੀ ਸਪੋਰਟ ਹੈਗੀ?
ਤੁਸੀਂ
ਕਿਸੇ ਪੋਲੀਟੀਕਲ ਪਾਰਟੀ ਦੇ ਵੱਲੋਂ ਤਾਂ ਨਹੀਂ ਕੋਈ ਉਕਸਾਇਆ ਗਿਆ ਵੀ ਕਿਸੇ ਪੋਲੀਟੀਕਲ ਪਾਰਟੀ ਤੁਹਾਡੇ ਪਿੱਛੇ ਸ਼ਹਿ ਹੋਏ?
ਮੈਂ ਜੀ ਇੰਡੀਪੈਂਡੈਂਟ ਚੋਣ ਲੜੀ ਆ ਤੇ ਇੰਡੀਪੈਂਡੈਂਟ ਹੀ ਲੜ ਰਿਹਾ, ਸ਼ੁਰੂ ਤੋਂ ਲੜ ਰਿਹਾ, ਹੁਣ ਤੱਕ ਲੜ ਰਿਹਾ। ਮੈਂ ਤੁਹਾਡਾ ਜਿਹੜਾ ਸਵਾਲ ਸੀਗਾ ਪਿਛਲਾ ਵਾਲਾ, ਉਹੀ ਥੋੜਾ ਜਿਹਾ ਹੋਰ ਉਹਦੇ ਉੱਤੇ ਜਵਾਬ ਦੇ ਦੇਵਾਂ। ਗੱਲ ਇਹ ਆ ਜੀ ਕਿ ਇਲੈਕਸ਼ਨ ਲੜਨ ਦਾ ਜਿਹੜਾ
ਸਿੱਧੀ ਗੱਲ, ਸਿੱਧੀ ਗੱਲ।
ਇਲੈਕਸ਼ਨ ਲੜਨ ਦਾ ਜਿਹੜਾ ਮਕਸਦ ਸੀਗਾ, ਮਕਸਦ ਇਹ ਸੀਗਾ ਕਿ ਜਿਵੇਂ ਇਹ ਸੰਗਤ ਨੂੰ ਸੰਗਤ ਸੰਗਤ ਕਹਿ ਕੇ ਬੇਵਕੂਫ ਬਣਾਉਂਦੇ ਨੇ ਲੋਕਾਂ ਨੂੰ, ਔਰ ਲੋਕਾਂ ਨੂੰ ਇੱਕ ਵਿਕਟਮ ਕਾਰਡ ਖੇਡ ਕੇ ਲੋਕਾਂ ਨੂੰ ਮੈਨੂਪਲੇਟ ਕਰਦੇ ਨੇ। ਤੁਸੀਂ ਕਿਹਾ ਕਿ ਇਹ ਵੋਟਾਂ ਨਾਲ ਜਿੱਤ ਗਏ ਨੇ, ਵੋਟਾਂ ਨਾਲ ਜਿੱਤੇ ਤਾਂ ਜ਼ਰੂਰ ਨੇ, ਪਰ ਇਹਨਾਂ ਦੇ ਹੀ ਲੋਕ ਕਹਿੰਦੇ ਨੇ ਕਿ ਜੇ ਇਹਨਾਂ ਤੇ ਐਨਐਸਏ ਨਾ ਲੱਗਦੀ ਤਾਂ ਸ਼ਾਇਦ ਇਹ ਜਿਹੜਾ ਹੈਗਾ ਐਮਪੀ ਨਾ ਬਣਦੇ, ਤੇ ਜਿਹੜੀ ਅਗਲੀ ਐਨਐਸਏ ਲੱਗੀ ਆ, ਇਹ ਐਨਐਸਏ ਹੁਣ ਇਹਨਾਂ ਨੂੰ ਸੀਐਮ ਬਣਾ ਦੇਗੀ। ਪਰ ਗੱਲ ਇਹ ਹੈ ਕਿ ਜਦੋਂ ਜਿੰਨਾ ਵੀ ਇਹਨਾਂ ਦਾ ਪ੍ਰੋਸੀਜਰ ਹੈਗਾ, ਸਾਰੇ ਪ੍ਰੋਸੀਜਰ ਦੇ ਪ੍ਰੋਸੀਜਰ ਦੇ ਵਿੱਚ ਜਦੋਂ ਇਹਨਾਂ ਨੂੰ ਸਵਾਲ ਜਵਾਬ ਪੁੱਛਦੇ ਆ, ਸਵਾਲਾਂ ਜਵਾਬਾਂ ਤੋਂ ਇਹ ਭੱਜਦੇ ਨੇ।
ਵਿਕਰਮਜੀਤ ਜੀ, ਹਾਈ ਕੋਰਟ ਦੇ ਜ਼ਰੀਏ ਕਿਹੜਾ ਸਵਾਲ ਪੁੱਛਣਾ ਚਾਹੁੰਦੇ ਹੋ?
ਲੋਕ ਫਤਵਾ ਉਹਨਾਂ ਦੇ ਨਾਲ ਖੜਾ ਜੀ।
ਕੀ ਫੰਡਾਂ ਦਾ ਹਿਸਾਬ ਕਿਤਾਬ ਨਹੀਂ ਹੈ ਜਾਂ ਹੋਰ ਵੀ ਬਹੁਤ ਕੁਝ ਹੈ?
ਫੰਡਾਂ ਦਾ ਹਿਸਾਬ ਕਿਤਾਬ ਨਹੀਂ ਹੈ। ਸਭ ਤੋਂ ਵੱਡੀ ਗੱਲ, ਫੰਡਾਂ ਦਾ ਹਿਸਾਬ ਕਿਤਾਬ ਇਹਨਾਂ ਨੇ ਰਿਟਰਨਿੰਗ ਆਫੀਸਰ ਦੇ ਕੋਲ ਪੇਸ਼ ਨਹੀਂ ਕੀਤਾ ਅੱਜ ਤੱਕ।
ਉਹ ਤਾਂ ਇਲੈਕਸ਼ਨ ਕਮਿਸ਼ਨ ਲੈ ਲੈਂਦਾ ਹਿਸਾਬ।
ਨਹੀਂ ਨਹੀਂ, ਉਹ ਆਨਲਾਈਨ ਅਵੇਲੇਬਲ ਹੀ ਨਹੀਂ ਹੈ, ਹਾਲੇ ਤੱਕ ਨਹੀਂ ਅਵੇਲੇਬਲ। ਜਦੋਂ ਚੋਣ ਪ੍ਰਚਾਰ ਹੁੰਦਾ ਆ, ਗੱਡੀਆਂ ਜਿਹੜੀਆਂ ਚੱਲੀਆਂ ਨੇ ਉਹਨਾਂ ਦੀਆਂ ਪਰਮਿਸ਼ਨਾਂ ਬੜੇ ਖੁੱਲੇ ਦਿਲ ਨਾਲ ਗੱਡੀਆਂ ਚੱਲੀਆਂ ਨੇ, ਕੋਈ ਪਰਮਿਸ਼ਨਾਂ ਦਾ ਹਿਸਾਬ ਕਿਤਾਬ ਨਹੀਂ ਹੈ, ਚੋਣ ਦੇ ਖਰਚਿਆਂ ਦਾ ਹਿਸਾਬ ਕਿਤਾਬ ਨਹੀਂ ਹੈ। ਅੰਮ੍ਰਿਤਪਾਲ ਇੱਕ ਨਵਾਂ ਖਾਤਾ ਖੁਲਾ ਕੇ ਕਹਿੰਦਾ ਕਿ ਮੇਰੇ ਖਾਤੇ 'ਚ ਤਾਂ ਜੀ ਗਿਆਰਾਂ ਸੌ ਰੁਪਏ ਹੈਗਾ। ਗਿਆਰਾਂ ਸੌ ਰੁਪਏ ਦੇ ਨਾਲ ਤਿੰਨ ਸੂਬਿਆਂ ਦੇ, ਸੌਰੀ, ਜਿਹੜਾ ਉਹ ਟੋਟਲ ਖਿੱਤਾ ਸੀਗਾ ਜਿੱਥੇ ਇਲੈਕਸ਼ਨ ਲੜਿਆ ਗਿਆ ਆ, ਉਹ ਸਾਰੇ ਖਿੱਤੇ ਦੇ ਵਿੱਚ ਜਿੰਨੀਆਂ ਫਲੈਕਸਾਂ ਲੱਗ ਰਹੀਆਂ, ਨਿਊਜ਼ਪੇਪਰ ਦੇ ਵਿੱਚ ਐਡਵਰਟਾਈਜ਼ਮੈਂਟ ਹੋ ਰਹੀ ਆ, ਜਾਂ ਜਿੰਨੀਆਂ ਵੀ ਰੈਲੀਆਂ ਹੋ ਰਹੀਆਂ, ਜਾਂ ਜਿੰਨੇ ਵੀ ਬੂਥ ਲੱਗ ਰਹੇ ਨੇ, ਕੀ ਉਹ ਗਿਆਰਾਂ ਸੌ ਰੁਪਏ ਦੇ ਵਿੱਚ ਲੱਗ ਗਏ? ਉਹ ਫੰਡਾਂ ਦਾ ਹਿਸਾਬ ਕਿਉਂ ਨਹੀਂ?
ਲੋਕਾਂ ਦੇ ਨਹੀਂ, ਲੋਕ
ਲੋਕ ਫਤਵਾ ਲੋਕਾਂ
ਇਹ ਕਹਿ ਦਿੰਦੇ ਨੇ
ਨਹੀਂ, ਸਰਬਜੀਤ ਖਾਲਸਾ ਕਹਿੰਦਾ ਵੀ ਮੇਰੇ ਕੋਲ ਮੈਂ ਚੂੜੀਆਂ ਤੱਕ
ਨੇ ਪੈਸੇ ਇਕੱਠੇ ਕਰਕੇ
ਹਾਂਜੀ
ਵੇਚਤੀਆਂ, ਲੋਕਾਂ ਨੇ ਮੇਰਾ ਸਾਥ ਦਿੱਤਾ, ਗੱਡੀਆਂ ਵੀ ਲੋਕਾਂ ਨੇ ਸੀ, ਉਹਨਾਂ ਨੂੰ ਫਿਰ ਕੀ ਕਹੋਗੇ?
ਲੋਕਾਂ ਨਹੀਂ, ਇਹ ਕਹਿੰਦੇ ਨੇ ਸੰਗਤ ਨੇ, ਇਹ
ਸੰਗਤ
ਸੰਗਤ ਦੇ
ਸੰਗਤ ਕਹਿੰਦੇ ਨੇ, ਇਹ
ਸੰਗਤ
ਫੰਡ ਇਕੱਠਾ ਕਰ ਕਰਕੇ ਉਹਨਾਂ ਦੀਆਂ ਰੈਲੀਆਂ ਕਰਵਾਈਆਂ ਨੇ।
ਸੰਗਤ ਕਹਿੰਦੇ ਨੇ। ਹੁਣ ਔਨ ਰਿਕਾਰਡ ਇਹ ਕਹਿਣ, ਔਨ ਰਿਕਾਰਡ ਹਾਈ ਕੋਰਟ ਜਾ ਕੇ ਲਿਖ ਕੇ ਦੇਣ ਕਿ ਸੰਗਤ ਨੇ ਇਹਨਾਂ ਦਾ ਸਾਥ ਦਿੱਤਾ। ਇਹ ਇਹ ਹੁਣ ਗੁਰਦੁਆਰਾ ਨਹੀਂ ਹੈਗਾ, ਇਹ ਕੋਰਟ ਆ ਤੇ ਇਹ ਰਾਜਨੀਤੀ ਆ। ਇਹ ਰਾਜਨੀਤੀ ਦੇ ਵਿੱਚ ਉਤਰੇ ਨੇ, ਇਹ ਚੋਣ ਲੜ ਰਹੇ ਨੇ। ਚੋਣ ਦੇ ਵਿੱਚ ਸੰਗਤ ਨਹੀਂ ਹੁੰਦੀ, ਚੋਣ ਦੇ ਵਿੱਚ ਜਿਹੜੇ ਹੁੰਦੇ ਨੇ ਉਹ ਵਰਕਰਸ ਹੁੰਦੇ ਨੇ। ਇਹ ਵਰਡਿੰਗ ਇਹਨਾਂ ਨੂੰ ਇਹ ਕਹਿਣੀ ਚਾਹੀਦੀ ਕਿ ਸਾਡੇ ਵਰਕਰਾਂ ਨੇ ਪੈਸਾ ਦਿੱਤਾ। ਜਦੋਂ ਵਰਕਰਾਂ ਨੇ ਵੀ ਪੈਸਾ ਦਿੱਤਾ ਨਾ, ਤੇ ਉਹਨਾਂ ਦਾ ਪੈਸਾ ਹੋ ਜਾਂਦਾ। ਇਹ ਨਹੀਂ ਕਿਹਾ ਜਾ ਸਕਦਾ ਕਿ ਸਾਨੂੰ ਸੰਗਤ ਨੇ ਪੈਸਾ ਦਿੱਤਾ।
ਉਹ ਕਹਿੰਦੇ
ਤੁਹਾਨੂੰ ਫੰਡ ਤਾਂ ਕਲੀਅਰ ਕਰਨੇ ਪੈਣਗੇ ਨਾ ਇੰਟਰਨੈਸ਼ਨਲ
ਪਰ ਅੱਜ ਦੀ ਤਰੀਕ ਦੇ ਵਿੱਚ ਇੱਕ ਨਾਰਮਲ ਇਨਸਾਨ, ਇੱਕ ਗਰੀਬ ਇਨਸਾਨ ਤੋਂ ਲੈ ਕੇ ਅਮੀਰ ਇਨਸਾਨ, ਸਾਰਿਆਂ ਦੇ ਕਾਰਡ ਨੇ ਜਿਹੜੇ ਉਹ ਆਧਾਰ ਕਾਰਡ ਤੇ ਪੈਨ ਲਿੰਕ ਆ।
ਇਹ ਕੋਈ ਮੁੱਦਾ ਤਾਂ ਨਹੀਂ ਹੈਗਾ ਨਾ।
ਜੀ।
ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਇੱਕ ਏਦਾਂ ਦਾ ਬੰਦਾ ਜਿਹੜਾ ਚੌਵੀ ਘੰਟੇ ਮੀਡੀਆ ਦੀ ਨਜ਼ਰਾਂ 'ਚ ਰਹਿੰਦਾ, ਲੋਕਾਂ ਦੀ ਨਜ਼ਰਾਂ 'ਚ ਰਹਿੰਦਾ, ਉਹਨਾਂ ਦੇ ਕਾਰਡ ਜਿਹੜੇ ਖਾਤੇ ਨੇ ਉਹ ਆਧਾਰ ਕਾਰਡ ਨਾਲ ਲਿੰਕ ਨਹੀਂ ਹੈਗੇ, ਪੈਨ ਨਾਲ ਲਿੰਕ ਨਹੀਂ ਹੈਗੇ? ਪੋਸਿਬਿਲਿਟੀ ਨਹੀਂ ਹੈ ਇਸ ਗੱਲ ਦੀ ਤਾਂ।
ਚੱਲ ਕਿਵੇਂ ਚੱਲ ਸਕਦਾ, ਟ੍ਰਾਂਜੈਕਸ਼ਨ ਹੀ ਨਹੀਂ ਹੋ ਸਕਦੀ।
ਇਹ ਇਸੇ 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 ਗੱਲ ਤੇ ਤਾਂ ਅਸੀਂ ਇੱਥੇ ਆਏ ਆ ਨਾ। ਬਹੁਤ ਸਾਰੀਆਂ ਚੀਜ਼ਾਂ ਇਹ ਚੋਂ ਨਿਕਲ ਕੇ ਆਉਣ ਵਾਲੀਆਂ ਨੇ ਕਿ ਚੱਲ ਕੀ ਰਿਹਾ ਹੈਗਾ। ਇਹਨਾਂ ਦੇ ਮਦਰ ਨੇ ਮੀਡੀਆ ਦੇ ਵਿੱਚ ਇੱਕ ਬਿਆਨ ਦਿੱਤਾ ਸੀਗਾ, ਇੱਕ ਇਹਨਾਂ ਦੇ ਜਥੇ ਦੇ ਵਿੱਚ ਉਹਦੇ ਮੁੰਡਾ ਫਰਾਰ ਹੈਗਾ, ਉਹਦਾ ਨਾਮ ਹੈਗਾ ਵਿਕਰਮਜੀਤ। ਮੈਮ ਸੁਣ ਲਿਓ ਹੁਣ ਧਿਆਨ ਦੇ ਨਾਲ। ਇਹਨਾਂ ਦੇ ਮਦਰ ਨੇ ਔਨ ਰਿਕਾਰਡ ਕਿਹਾ ਕਿ ਵਿਕਰਮਜੀਤ ਇਹਨਾਂ ਦਾ ਪਚਾਸੀ ਲੱਖ ਰੁਪਈਆ ਲੈ ਕੇ ਫਰਾਰ ਹੈ। ਮੀਡੀਆ ਦੇ ਵਿੱਚ ਉਹ ਬਿਆਨ ਚੱਲੇ ਨੇ। ਗਿਆਰਾਂ ਸੌ ਰੁਪਈਆ ਇਹਨਾਂ ਦਾ ਮੁੰਡਾ ਦੱਸਦਾ ਕਿ ਮੇਰੇ ਖਾਤੇ 'ਚ ਨੇ, ਤੇ ਇਹਨਾਂ ਦੇ ਮਦਰ ਕਹਿੰਦੇ ਨੇ ਕਿ ਇਹਨਾਂ ਦਾ ਇੱਕ ਸਾਥੀ ਜਿਹੜਾ ਹੈਗਾ ਉਹ ਪਚਾਸੀ ਲੱਖ ਰੁਪਈਆ ਕੈਸ਼ ਲੈ ਕੇ ਫਰਾਰ ਹੋਇਆ। ਇਹ ਬਹੁਤ ਸਾਰੀਆਂ ਗੱਲਾਂ ਮੈਡਮ ਔਨ ਰਿਕਾਰਡ ਹੋਣੀਆਂ ਨੇ ਔਰ ਹਾਈ ਕੋਰਟ ਅਸੀਂ ਇਸੇ ਲਈ ਆਏ ਹਾਂ ਕਿਉਂਕਿ ਹੁਣ ਗੱਲੀ ਬਾਤੀ ਗੱਲ ਨਹੀਂ ਹੋਣੀ, ਹੁਣ ਔਨ ਰਿਕਾਰਡ ਗੱਲਾਂ ਚੱਲਣਗੀਆਂ।
ਚਲੋ, ਤੁਹਾਡੇ ਕੇਸ ਦੀ ਸਕਰੂਟਨੀ ਹੋਗੀ, ਕਦੋਂ ਸੁਣਿਆ ਜਾਣਾ, ਕੁਝ ਪਤਾ ਲੱਗੇਗਾ?
ਛੇ ਤਰੀਕ ਦਾ ਟਾਈਮ ਮਿਲ ਗਿਆ ਜੀ, ਛੇ ਤਰੀਕ ਨੂੰ ਆਪਾਂ, ਹਾਂਜੀ ਛੇ ਅਗਸਤ ਨੂੰ।
ਛੇ ਅਗਸਤ।
ਐਡਵੋਕੇਟ ਸਾਹਿਬ ਕੀ
ਉਹ ਪਟੀਸ਼ਨਰ ਵੱਲੋਂ ਪਹਿਲੋਂ ਪ੍ਰੋਵੀਜ਼ਨ ਨੂੰ ਕੰਪਲਾਈ ਕਰਦੇ ਹੋਏ ਰਿਟਰਨਿੰਗ ਆਫੀਸਰ ਨੂੰ ਆਬਜੈਕਸ਼ਨ ਲਗਾਏ ਗਏ ਕਿ ਇਹਨਾਂ ਆਬਜੈਕਸ਼ਨਾਂ ਦੇ ਅਗੇਂਸਟ ਮੈਂ ਅੰਮ੍ਰਿਤਪਾਲ ਤੋਂ ਜਵਾਬ ਮੰਗਦਾ, ਪਰ ਰਿਟਰਨਿੰਗ ਆਫੀਸਰ ਵੱਲੋਂ ਨਾ ਤਾਂ ਰਿਟਨ ਦੇ ਵਿੱਚ, ਈਵਨ ਵਰਬਲੀ ਇਹਨਾਂ ਨੂੰ ਹਰਾਸ ਕੀਤਾ ਗਿਆ। ਇੱਕ ਦੋ ਵਾਰੀ ਇਹ ਗਏ ਉਸ ਰਿਟਰਨਿੰਗ ਆਫੀਸਰ ਦੇ ਕੋਲ। ਜੋ ਪ੍ਰੋਵੀਜ਼ਨ ਆ ਐਜ਼ ਪਰ ਇਲੈਕਸ਼ਨ ਰੂਲ ਜਾਂ ਗਾਈਡਲਾਈਨ ਜਾਂ ਐਕਟ ਦੇ ਅਕੋਰਡਿੰਗ, ਜੋ ਵੀ ਪ੍ਰੋਵੀਜ਼ਨ ਉਹਨਾਂ ਨੂੰ ਫੋਲੋ ਕਰਨੀ ਚਾਹੀਦੀ ਸੀ, ਉਹਨਾਂ ਨੂੰ ਫੋਲੋ ਅਪ ਨਹੀਂ ਕੀਤਾ। ਔਰ ਸੈਕੰਡਲੀ ਕੀ ਹੈ, ਇਨ ਕੇਸ ਅਗਰ ਰਿਟਰਨਿੰਗ ਆਫੀਸਰ ਦੀ ਵਾਇਲੇਸ਼ਨ ਆ, ਉਹ ਰਿਪਲਾਈ ਨਹੀਂ ਦੇ ਸਕਿਆ ਜਾਂ ਜਵਾਬ ਨਹੀਂ ਦੇ ਸਕਿਆ ਪਟੀਸ਼ਨ ਨੂੰ, ਤਾਂ ਹੀ ਅ, ਜਿਹੜਾ ਪਟੀਸ਼ਨਰ ਆ ਮਾਨਯੋਗ ਅਦਾਲਤ ਦੇ ਵਿੱਚ ਆਇਆ ਕਿ ਰਿਟਰਨਿੰਗ ਆਫੀਸਰ ਦੀ ਲਾਪਰਵਾਹੀ ਦੇ ਕਾਰਨ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਆ ਜੀ।
ਦੇਖੋ ਮੈਂ ਮੈਂ ਫਿਰ ਉਹੀ ਗੱਲ ਕਵਾਂਗਾ ਜਿਹੜਾ ਤੁਸੀਂ ਕਹਿ ਰਹੇ ਹੋ ਜਿੱਤਣ ਵਾਲੀ ਗੱਲ, ਡਾਕਟਰ ਭੀਮ ਰਾਵ ਅੰਬੇਦਕਰ ਵੀ ਚੋਣ ਦੇ ਵਿੱਚ ਹਾਰੇ ਨੇ, ਤੇ ਕੀ ਡਾਕਟਰ ਭੀਮ ਰਾਵ ਅੰਬੇਦਕਰ ਗਲਤ ਸੀਗੇ?
ਡੈਮੋਕ੍ਰੇਸੀ ਰੂਲ।
ਨਹੀਂ ਨਾ। ਚੋਣਾਂ ਦੇ ਵਿੱਚ ਬਹੁਤ ਸਾਰਾ ਉਲਟਫੇਰ ਹੁੰਦਾ ਰਹਿੰਦਾ ਹੈ। ਗੱਲ ਇਹ ਨਹੀਂ ਹੈਗਾ ਕੌਣ ਕਿੰਨੇ ਵੋਟਾਂ ਨਾਲ ਜਿੱਤਿਆ, ਗੱਲ ਇਹ ਹੈਗਾ ਕਿ ਪਿੱਛੇ ਤੁਹਾਡੇ ਕਿਹੜੀਆਂ ਤਾਕਤਾਂ ਖੜਦੀਆਂ ਨੇ, ਕਿਹੜੀਆਂ ਤਾਕਤਾਂ ਤੁਹਾਨੂੰ ਆਪਰੇਟ ਕਰ ਰਹੀਆਂ ਨੇ ਤੇ ਤੁਹਾਡੇ ਥਰੂ ਕਿਹੜੀਆਂ ਤਾਕਤਾਂ ਪੰਜਾਬ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦੀਆਂ ਨੇ।
ਪਰ ਉਹਨਾਂ ਦਾ ਪਰਿਵਾਰ ਤਾਂ ਕਹਿੰਦਾ ਸਾਨੂੰ ਖੁਦ ਜਦੋਜਹਿਦ ਕਰਨੀ ਪੈ ਰਹੀ ਹੈ, ਇੱਕ ਪੁੱਤਰ ਨਹੀਂ ਦੂਜੇ ਪੁੱਤਰ ਨੂੰ ਵੀ ਸਰਕਾਰ ਨੇ ਨਿਸ਼ਾਨਾ ਬਣਾ ਲਿਆ।
ਦੂਜੇ ਪੁੱਤਰ ਦਾ ਮੈਂ ਪਿਛਲੇ ਜਿਹੜੀ ਹੈਗੀ ਆ ਬਹੁਤ ਸਾਰੇ ਮੀਡੀਆ ਚੈਨਲਾਂ ਤੇ ਕਿਹਾ, ਜਿਹੜਾ ਦੂਜਾ ਪੁੱਤਰ ਜਿਹੜਾ ਹੈਗਾ, ਖੈਰ ਉਹ ਅੱਜ ਦਾ ਵਿਸ਼ਾ ਨਹੀਂ ਹੈਗਾ, ਪਰ ਮੈਂ ਪਿਛਲੀਆਂ ਇੰਟਰਵਿਊਜ਼ 'ਚ ਕਹਿ ਚੁੱਕਿਆ ਕਿ ਹਰਪ੍ਰੀਤ ਦੀ ਨਾਰਕੋ ਟੈਸਟ ਹਾਈ ਕੋਰਟ ਦੇ ਵਿੱਚ ਆ ਕੇ ਕਹਿਣ, ਜੇ ਉਹਦੇ ਉੱਤੇ ਝੂਠਾ ਪਰਚਾ ਆ, ਜੇ ਉਹ ਨਸ਼ੇ ਦੇ ਨਾਲ ਨਹੀਂ ਫੜਿਆ ਗਿਆ, ਜੇ ਉਹ ਪਿਛਲੇ ਲੰਬੇ ਸਮੇਂ ਤੋਂ ਨਸ਼ਾ ਨਹੀਂ ਕਰ ਰਿਹਾ, ਮੈਂ ਖਰਚਾ ਸਾਰਾ ਦਊਂਗਾ ਹਾਈ ਕੋਰਟ ਆਉਣ ਦਾ, ਵਕੀਲਾਂ ਦਾ ਖਰਚਾ ਮੈਂ ਦਊਂਗਾ, ਨਾਰਕੋ ਟੈਸਟ ਦਾ ਖਰਚਾ ਮੈਂ ਦਊਂਗਾ। ਉਹਦਾ ਪਰਿਵਾਰ ਆ ਕੇ ਹਾਈ ਕੋਰਟ ਪੇਸ਼ ਹੋਵੇ ਤੇ ਕਵੇ ਕਿ ਉਹਨਾਂ ਦੇ ਪੁੱਤਰ ਦਾ ਨਾਰਕੋ ਟੈਸਟ ਕਰਵਾਇਆ ਜਾਣਾ। ਕਿਉਂ ਨਹੀਂ ਉਹ ਹਾਇਰ ਅਥਾਰਟੀ ਦੀ ਜਾਂਚ ਦੀ ਮੰਗ ਕਰਦੇ? ਕਿਉਂ ਨਹੀਂ ਆ ਕੇ ਹਾਈ ਕੋਰਟ ਦੇ ਵਿੱਚ ਕਹਿੰਦੇ ਕਿ ਸਾਡਾ ਪੁੱਤਰ ਬੇਕਸੂਰ ਆ, ਉਹਦਾ ਨਾਰਕੋ ਟੈਸਟ ਕਰਾਇਆ ਜਾਵੇ? ਜਦੋਂ ਅਸੀਂ ਇਹ ਗੱਲ ਕਹੀ ਤੇ ਉਸ ਤੋਂ ਬਾਅਦ ਉਹਨਾਂ ਨੇ ਆ ਕੇ ਮੀਡੀਆ ਦੇ ਵਿੱਚ ਕਹਿਣਾ ਹੀ ਬੰਦ ਕਰਤਾ, ਉਹ ਗੱਲ ਹਰਪ੍ਰੀਤ ਦੀ ਕਰਨੀ ਹੀ ਬੰਦ ਕਰਤੀ।
ਤੁਸੀਂ ਕਹਿੰਦੇ ਹੋ ਜੇ
ਅਸੀਂ ਕਹਿੰਦੇ ਆ ਸੰਗਤ ਇਕੱਠੀ ਹੋਵੇ, ਸੰਗਤ ਆ ਕੇ ਹਾਈ ਕੋਰਟ ਦੇ ਵਿੱਚ ਦਾਇਰ ਕਰੇ, ਕੇਸ ਦਾਇਰ ਕਰੇ ਤੇ ਸਾਰਾ ਖਰਚਾ ਮੈਂ ਦਵਾਂਗਾ। ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ ਜਦੋਂ ਹਰਪ੍ਰੀਤ ਦੀਆਂ ਨਸਾਂ ਦੇ ਵਿੱਚ, ਇੱਕ ਸੈਕਿੰਡ ਇੱਕ ਸੈਕਿੰਡ, ਜਦੋਂ ਹਰਪ੍ਰੀਤ ਦੀਆਂ ਨਸਾਂ ਦੇ ਵਿੱਚ ਸੱਚ ਬੋਲਣ ਵਾਲਾ ਇੰਜੈਕਸ਼ਨ ਜਾਏਗਾ ਨਾ ਔਰ ਨਾਰਕੋ ਟੈਸਟ ਹੋਏਗਾ, ਹਾਈ ਕੋਰਟ, ਮਾਨਯੋਗ ਹਾਈ ਕੋਰਟ ਔਨ ਰਿਕਾਰਡ ਕਰਵਾਏਗਾ, ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ।
ਤੁਸੀਂ ਇੱਕ ਪਾਸੇ ਕਹਿ
ਉਹਨਾਂ ਦੇ ਨਾਲ ਤਾਕਤਾਂ ਨੇ, ਸਰਕਾਰ ਖੜੀ ਹੈ।
ਤੁਸੀਂ ਕਹਿੰਦੇ ਹੋ ਸਰਕਾਰ ਉਹਨਾਂ ਦੀ ਮਦਦ ਕਰ ਰਹੀ ਹੈ, ਫੇਵਰ ਕਰ ਰਹੀ ਹੈ।
ਜੀ ਜੀ
ਜੇ ਫੇਵਰ ਕਰ ਰਹੀ ਹੈ ਤੇ ਫਿਰ ਉਹਨਾਂ ਦੇ ਭਰਾ ਤੇ ਇਸ ਤਰ੍ਹਾਂ ਦਾ ਮੁਕੱਦਮਾ ਹੀ ਨਾ ਦਾਇਰ ਕਰ ਦੇਵੇ ਜਾਂ।
ਜਦੋਂ ਕੱਦ ਵੱਡੇ ਕਰਨੇ ਹੁੰਦੇ ਆ ਨਾ, ਬਹੁਤ ਕੁਝ ਹੁੰਦਾ। ਜਦੋਂ ਕੱਦ ਵੱਡੇ ਕਰਨੇ ਹੁੰਦੇ ਆ ਨਾ ਤਾਂ ਬਹੁਤ ਕੁਝ ਹੁੰਦਾ ਹੈਗਾ। ਮੈਂ ਮੈਂ ਸ਼ੁਰੂ 'ਚ ਹੀ ਕਹਿਤਾ ਸੀਗਾ, ਸਾਢੇ ਤਿੰਨ ਸੌ ਸੱਤ ਦੇ ਪਰਚੇ ਦੇ ਵਿੱਚ ਉਹਦੀ ਉਹਨੂੰ ਕੱਢ ਕੇ ਸਰਕਾਰ ਨੇ ਐਨਐਸਏ ਦੇ ਵਿੱਚ ਬਿਠਾਇਆ ਹੋਇਆ। ਕਿਉਂ ਨਹੀਂ ਉਸ ਪਰਚੇ ਨੂੰ ਮੂਵ ਕਰਵਾਇਆ ਜਾ ਰਿਹਾ? ਕਿਉਂ ਨਹੀਂ ਉਸ ਪਰਚੇ ਦੇ ਵਿੱਚ ਕਾਰਵਾਈ ਹੋ ਰਹੀ? ਕਿਉਂ ਨਹੀਂ ਉਹਨੂੰ ਪੇਸ਼ ਕੀਤਾ ਜਾ ਰਿਹਾ? ਉਸ ਪਰਚੇ 'ਚੋਂ ਬਚਾਇਆ ਜਾ ਰਿਹਾ ਉਹਨੂੰ ਐਨਐਸਏ ਲਗਾ ਕੇ। ਹੋਰ ਇਹਦੇ ਵਿੱਚ ਕੁਝ ਨਹੀਂ ਹੈਗਾ। ਜਿੰਨਾ ਸਾਡਾ ਉਹ ਤਿੰਨ ਸੌ ਉਹ ਮੋਟਰ ਦੀ ਲੜਾਈ ਤੇ ਉਹ ਜਿਹੜਾ ਥਾਣੇ ਦੇ ਉੱਤੇ ਹਮਲਾ ਹੈਗਾ, ਜਿੰਨਾ ਉਸ ਕੇਸ ਨੂੰ ਡਿਲੇ ਕੀਤਾ ਜਾਏਗਾ, ਉਹਨੇ ਉਹ 'ਚੋਂ ਗਵਾਹ ਟੁੱਟਦੇ ਜਾਣਗੇ, ਉਹਨੇ ਉਹਦੇ ਵਿੱਚ ਜਿਹੜੇ ਐਵੀਡੈਂਸ ਜਿਹੜੇ ਹੈਗੇ ਆ ਉਹ ਡਿਸੋਲਵ ਹੁੰਦੇ ਜਾਣਗੇ। ਸਿੱਧਾ ਸਿੱਧਾ ਉਸ ਪਰਚੇ 'ਚੋਂ ਉਹਨੂੰ ਬਚਾਇਆ ਜਾ ਰਿਹਾ ਐਨਐਸਏ ਦੇ ਅੰਡਰ ਰੱਖ ਕੇ। ਉਹਨੂੰ ਐਮਪੀ ਐਮਪੀ ਬਣ ਗਿਆ, ਅਗਲੀ ਵਾਰੀ ਉਹ ਸ਼ਾਇਦ ਸੀਐਮ ਬਣ ਜਾਵੇ।